ਤਸਵੀਰਾਂ ਸ੍ਰੀ ਚਮਕੌਰ ਸਾਹਿਬ ਬੇਲਾ ਮੋਰਿੰਡਾ ਮਾਰਗ, ਵਾਰਡ ਨੰਬਰ ਸੱਤ, ਮਾਣੇ ਮਾਜਰੇ ਮੋੜ ਦੇ ਸਾਹਮਣੇ ਨੌਜਵਾਨ ਛੋਟੇ ਬੱਚਿਆਂ ਵੱਲੋਂ ਪਿਛਲੇ ਵੀਹ ਸਾਲ ਤੋਂ ਛਬੀਲ ਦਾ ਲੰਗਰ ਦੀ ਸ਼ੁਰੂਆਤ ਕਰਾਈ ਗਈ ਸੀ। ਬੱਚਿਆਂ ਵੱਲੋਂ ਲਗਾਤਾਰ ਵੀਹ ਸਾਲ ਤੋਂ ਇਸੇ ਤਰ੍ਹਾਂ ਜਾਰੀ ਹੈ। ਠੰਡੇ ਮਿੱਠੇ ਜਲ ਦੀ ਛਬੀਲ, ਲਾਈਵ ਤਸਵੀਰਾਂ ਮਾਣੇ ਮਾਜਰੇ ਐਸਡੀਐਮ ਦਫ਼ਤਰ ਦੇ ਰੋਡ ਦੇ ਬਿਲਕੁਲ ਸਾਹਮਣੇ। ਬੱਚੇ ਪਿੰਡ ਮਾਣੇ ਮਾਜਰੇ ਦੇ ਬੱਚਿਆਂ ਨੌਜਵਾਨਾਂ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ। ਵਿਦੇਸ਼ ਜੋ ਬੱਚੇ ਵਿਦੇਸ਼ ਚਲੇ ਗਏ ਹਨ, ਉਹਨਾਂ ਵੱਲੋਂ ਵੀ ਸਹਿਯੋਗ ਦਿੱਤਾ ਜਾ ਰਿਹਾ ਹੈ। ਤਸਵੀਰਾਂ, ਤਿਆਰੀ ਕੀਤੀ ਜਾ ਰਹੀ ਹੈ ਪਿੱਛੇ ਛਬੀਲ ਦੀ ਤੇ ਨਾਲ ਹੀ ਨਾਲ ਨੌਜਵਾਨ ਉਸਦੀ ਤਿਆਰੀ ਕਰ ਰਹੇ ਨੇ ਤੇ ਛਬੀਲ ਦਾ ਤਿਆਰੀ ਕਰਦੇ ਨੇ। ਹਾਂਜੀ ਸੁੱਖਾ ਜੀ, ਸਹਿਯੋਗ ਦੇ ਰਹੇ ਹੈ, ਠੀਕ ਹੈ। ਸਿਆਣਾ ਬੰਦਾ ਵੀ ਇੱਕ ਕੋਲ ਖੜਨਾ ਚਾਹੀਦਾ। ਬਿਲਕੁਲ। ਹਰ ਸਾਲ ਦੀ ਤਰ੍ਹਾਂ ਇਹ ਛਬੀਲ ਜੋ ਕਿ ਐਸ ਡੀ ਐਮ ਦਫ਼ਤਰ ਦੇ ਮੋੜ ਤੇ ਲਗਾਈ ਜਾਂਦੀ ਹੈ ਬੱਚਿਆਂ ਵੱਲੋਂ। ਬੱਚੇ ਜਦੋਂ ਜਿਹੜੀ ਹੁਣ ਪੀੜ੍ਹੀ ਹੈ, ਜਦੋਂ ਇੱਕ ਇੱਕ ਦੋ ਦੋ ਸਾਲ ਦੇ ਸੀਗੇ, ਜਦੋਂ ਉਹਨਾਂ ਵੱਲੋਂ ਇਹ ਛਬੀਲ ਦੇ ਵਿੱਚ ਸ਼ਮੂਲੀਅਤ ਕੀਤੀ ਸੀ। ਅੱਜ ਉਹ ਸਾਰੇ ਬੱਚੇ ਗਿਆਰ੍ਹਵੀਂ, ਕੋਈ ਬਾਰ੍ਹਵੀਂ, ਕੋਈ ਦਸਵੀਂ 'ਚ ਪੜ੍ਹਦਾ, ਕੋਈ ਪੜ੍ਹ ਕੇ ਹਟ ਵੀ ਚੁੱਕਿਆ। ਤੇ ਇਹ ਛੋਟੇ ਛੋਟੇ ਬੱਚਿਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ ਤੇ ਨੌਜਵਾਨ ਸੇਵਾ ਕਰ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਸਾਡੇ ਕਾਲਾ ਜੀ ਬਰਤਨਾਂ ਦੀ ਸੇਵਾ ਕਰ ਰਹੇ ਨੇ, ਇਹਨਾਂ ਨੂੰ ਸਹਿਯੋਗ ਦੇ ਰਹੇ ਨੇ ਬੱਚਿਆਂ ਨੂੰ ਤੇ ਨਾਲ ਆਸ ਪਾਸ ਦੇ ਮਾਰਕੀਟ ਵੀ ਇਹਨਾਂ ਬੱਚਿਆਂ ਨੂੰ ਸਹਿਯੋਗ ਦਿੰਦੀ ਹੈ। ਸੇਵਾਦਾਰ ਸੇਵਾ ਕਰ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਠੰਡੇ ਮਿੱਠੇ ਜਲ ਦੀ ਛਬੀਲ, ਨੌਜਵਾਨ ਸੇਵਾ ਕਰ ਰਹੇ ਨੇ। ਦਾਸ ਦਾ ਪੁੱਤਰ ਵੀ ਵਿੱਚੇ ਹੈ, ਜਦੋਂ ਇੱਕ ਸਾਲ ਦਾ ਸੀ ਇਹ ਪਹਿਲੀ ਵਾਰ ਛਬੀਲ ਤੇ ਆਇਆ ਸੀ ਤੇ ਅੱਜ ਇਹ ਬਾਰ੍ਹਵੀਂ 'ਚ ਹੈ। ਜੋ ਬੱਚੇ ਵਿਦੇਸ਼ ਗਏ ਹੋਏ ਨੇ ਤੇ ਉਹਨਾਂ ਨੂੰ ਵੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਕਿੰਨੇ ਵਜੇ ਜੀ? ਅੱਛਾ, ਕਿੱਥੇ, ਕਿਹਨੂੰ ਕਿਹਨੂੰ ਦੇਣਾ ਹੈ? ਦੱਸ ਦਿਓ ਮੈਨੂੰ, ਫੋਨ ਕਰ ਦਿਓ ਜਦੋਂ ਤਿਆਰੀ ਹੋ ਗਈ। ਓਕੇ। ਤਸਵੀਰਾਂ ਚੌਂਕ 'ਚ ਬੱਚਿਆਂ ਵੱਲੋਂ ਕੀਤੀ ਜਾ ਰਹੀ ਹੈ ਸੇਵਾ, ਨੌਜਵਾਨ ਡਾਕਟਰਾਂ ਦੀ ਸੇਵਾ ਕਰ ਰਹੇ ਨੇ। ਲਾਈਵ ਤਸਵੀਰਾਂ ਤੇ ਹਰੇਕ ਨੂੰ ਬੋਤਲਾਂ 'ਚ ਪਾ ਕੇ ਇੱਕ ਕੁੱਪੀ ਰੱਖੀ ਹੋਈ ਹੈ ਨੌਜਵਾਨਾਂ ਵੱਲੋਂ। ਜੇ ਕੋਈ ਲੈ ਕੇ ਜਾਣਾ ਚਾਹੁੰਦਾ ਤਾਂ ਬੋਤਲਾਂ ਦੇ ਵਿੱਚ ਇਸ ਠੰਡੇ ਮਿੱਠੇ ਜਲ ਛਬੀਲ ਦੇ ਲੰਗਰ ਨੂੰ ਲੈ ਕੇ ਵੀ ਜਾ ਸਕਦਾ। ਕਿਸੇ ਵੱਲੋਂ ਵੀ ਕਿਸੇ ਨੂੰ ਮਨਾਹੀ ਨਹੀਂ ਹੈ। ਕੁੱਪੀ ਸਪੈਸ਼ਲ ਰੱਖੀ ਹੋਈ ਹੈ, ਸੇਵਾਦਾਰ ਸੇਵਾ ਕਰ ਰਹੇ ਨੇ। ਦੇਖ ਸਕਦੇ ਹੋ ਸੜਕ ਦੇ ਪਾਰ ਬੱਚੇ ਲੱਗੇ ਹੋਏ ਨੇ। ਹਰ ਸਾਲ ਇਹਨਾਂ ਵੱਲੋਂ ਉਗਰਾਹੀ ਕਰਕੇ ਪਿੰਡ ਚੋਂ ਹੀ, ਸਿਰਫ ਪਿੰਡ ਚੋਂ ਹੀ ਉਗਰਾਹੀ ਕਰਕੇ ਨੌਜਵਾਨਾਂ ਵੱਲੋਂ ਇਹ ਛਬੀਲ ਦਾ ਲੰਗਰ ਲਗਾਇਆ ਜਾਂਦਾ ਹੈ। ਨੌਜਵਾਨ ਦੇਖ ਸਕਦੇ ਹੋ ਸੇਵਾ ਕਰ ਰਹੇ ਨੇ। ਦੂਜੇ ਪਾਸੇ ਸੜਕ ਦੇ ਪਾਰ ਵੀ ਸੇਵਾ ਕਰ ਰਹੇ ਨੇ। ਲਾਈਵ ਤਸਵੀਰਾਂ Daily News Chamkaur Sahib ਤੋਂ ਤੁਹਾਡੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਸੇਵਾਦਾਰ ਨੌਜਵਾਨ ਛੋਟੇ ਬੱਚੇ ਜਿਨ੍ਹਾਂ ਦੇ ਨਾਲ ਪਿੰਡ ਦੇ ਨੌਜਵਾਨ ਜੋ ਬਜ਼ੁਰਗ ਨੇ, ਜਿਵੇਂ ਕਾਲਾ ਜੀ, ਸੁੱਖਾ, ਇੱਥੇ ਇਹਨਾਂ ਦਾ ਸਹਿਯੋਗ ਕਰ ਰਹੇ ਨੇ। ਲਾਈਵ ਤਸਵੀਰਾਂ Daily News Chamkaur Sahib ਤੋਂ ਸਵਾਲ ਸਿੰਘ ਬਾਜਵਾ। ਛਬੀਲ ਦੀ ਤਿਆਰੀ ਕਰ ਰਹੇ ਨੇ ਜਿੱਥੇ ਘਾਣਾ।
ਉਹ ਡਾਕਟਰ।
ਪਾਣੀ ਹੋ ਗਿਆ, ਪਾਣੀ ਹੋਰ ਪੈਣਾ ਪਾਣੀ ਦਾ।